ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁੱਲੇਵਾਲ ਬੰਨ੍ਹ ਜਿੱਥੇ ਸੇਵਾ ਚੱਲ ਰਹੀ ਹੈ, ਬੰਨ੍ਹ ਟੁੱਟਣ ਤੋਂ ਰੋਕਣ ਵਾਸਤੇ, ਉਹਨਾਂ ਬੰਦਿਆਂ ਵਾਸਤੇ ਲੰਗਰ ਦੀ ਸੇਵਾ ਬੀਬੀਆਂ ਕਰ ਰਹੀਆਂ ਪਿੰਡ ਹੰਬੋਵਾਲ ਬੇਟ। ਲੋਕਾਂ 'ਚ ਬਹੁਤ ਉਤਸ਼ਾਹ ਸੇਵਾ ਕਰਨ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਹੰਬੋਵਾਲ ਬੇਟ ਤੋਂ ਸਮੂਹ ਸੰਗਤ ਅਤੇ ਨਗਰ ਨਿਵਾਸੀ ਪਿੰਡ ਦੇ ਸਹਿਯੋਗ ਨਾਲ ਜੋ ਕਿ ਬੰਨ੍ਹ ਦੇ ਉੱਤੇ ਸੇਵਾ ਚੱਲ ਰਹੀ ਹੈ, ਢਾਹ ਲੱਗੀ ਹੈ ਬੰਨ੍ਹ ਨੂੰ ਸਤਲੁਜ ਦੇ ਨੂੰ, ਉਹ ਸੇਵਾ ਕਰਨ ਜਾ ਰਹੀ ਹੈ ਪਿੰਡ ਦੀ ਸੰਗਤ ਅਤੇ ਸਮੂਹ ਨਗਰ ਨਿਵਾਸੀ, ਪਿੰਡ ਦੀ ਬੀਬੀਆਂ, ਨੌਜਵਾਨ ਸਰਦਾਰ ਸਭਾ ਅਤੇ ਹੋਰ ਸੇਵਾਵਾਂ, ਲੰਗਰ ਹਾਲ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ। ਉਹ ਵੀ 15 ਮਿੰਟ ਦੇ ਵਿੱਚ ਤਿਆਰੀ ਕਰਕੇ ਲੰਗਰ
ਹੁਣੇ ਪਾਈ ਆ ਮੁੰਡੇ ਨੇ ਫੋਟੋ, ਘਟ ਗਿਆ ਪਾਣੀ।
ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾ ਰਿਹਾ ਹੈ। ਇਸ ਲਈ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਵਿੱਚ ਵੱਧ ਤੋਂ ਵੱਧ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।